ਸਕੂਟੀ ਤੇ ਸਵਾਰ ਕੁੜੀਆਂ ਨਾਲ ਵਾਪਰ ਗਿਆ ਰੂਹ ਕੰਬਾਊ ਹਾਦਸਾ। ਪਰਾਲੀ ਨੂੰ ਲੱਗੀ ਅੱਗ ਦੀ ਚਪੇਟ 'ਚ ਆਈਆਂ ਕੁੜੀਆਂ, ਮੱਚ ਗਏ ਅੱਗ ਦੇ ਭਾਂਬੜ, ਸਕੂਟੀ ਸੜ ਕੇ ਹੋਈ ਸਵਾਹ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਤੇ ਖੌਫਨਾਕ ਘਟਨਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬਾਕੀ ਲੋਕ ਵੀ ਸਾਵਧਾਨ ਹੋ ਜਾਣ। ਇਹ ਮਾਮਲਾ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਮਸਤੂਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿਸਾਨਾਂ ਵੱਲੋਂ ਆਪਦੇ ਖੇਤਾਂ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਗਈ ਸੀ। ਤਾਂ ਇਸੇ ਦੌਰਾਨ ਦੋ ਵਿਦਿਆਰਥਣਾਂ ਜੋ ਜਲਾਲਾਬਾਦ ਤੋਂ ਆਪਣੇ ਘਰ ਜਾ ਰਹੀਆਂ ਸੀ, ਤਾਂ ਜਦੋਂ ਇੱਥੋਂ ਦੀ ਲੰਘਣ ਲੱਗੀਆਂ ਤਾਂ ਸੜਕ ਤੇ ਧੂੰਆਂ ਹੋਣ ਕਰਕੇ ਲੜਕੀਆਂ ਨੂੰ ਜ਼ਿਆਦਾ ਕੁਝ ਦਿਖਾਈ ਨਹੀਂ ਦਿੱਤਾ, ਜਿਸ ਕਰਕੇ ਲੜਕੀਆਂ ਨੇ ਘਬਰਾ ਕੇ ਸਕੂਟੀ ਅੱਗ ਦੇ ਲਾਗੇ ਸੁੱਟ ਦਿੱਤੀ। ਦੱਸ ਦਈਏ ਕਿ ਲੜਕੀਆਂ ਦੀਆਂ ਲੱਤਾਂ ਦੇ ਉੱਤੇ ਵੀ ਇਹ ਅੱਗ ਜਿਹੜੀ ਹੈ ਉਸ ਦੇ ਨਾਲ ਜ਼ਖਮ ਹੋ ਚੁੱਕੇ ਨੇ। ਸੋ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੇ ਭਾਂਬੜ ਕਿਸ ਤਰ੍ਹਾਂ ਮੱਚਦੇ ਹੋਏ ਨਜ਼ਰ ਆ ਰਹੇ ਨੇ।
ਬੇਟਾ, ਕੀ ਨਾਮ ਹੈ ਤੁਹਾਡਾ?
ਮਮਤਾ ਰਾਣੀ।
ਕਿੱਥੋਂ ਆ ਰਹੇ ਸੀ?
ਸ਼ਹਿਰ ਚ। ਜਲਾਲਾਬਾਦ ਹਾਂਜੀ।
ਜਲਾਲਾਬਾਦ ਤੋਂ। ਅਹ ਕਿਹੜਾ ਪਿੰਡ, ਕਿਹੜਾ ਤੁਹਾਡਾ?
ਚਾਕਲ ਮੋਚੜ ਮੁਰਕ ਵਾਲਾ।
ਤੇ ਕੀ ਹੋਇਆ ਕੀ ਇੱਥੇ?
ਇੱਥੇ ਬਹੁਤ ਧੂੰਆਂ ਹੈਗਾ ਸੀ ਤੇ ਅਸੀਂ ਕਿਹਾ ਚੱਲ ਲੰਘਾ ਲਾਂਗੇ।
ਹਾਂ। ਹਾਂ।
ਤੇ ਲੰਘਾਣ ਵੀ ਲੱਗੇ ਤੇ ਫਿਰ ਇੱਥੇ ਸਾਈਡ ਤੇ ਹੀ ਹੋ ਗਿਆ, ਡੇਗੀ ਪਈ। ਅੰਕਲ ਉਹਨਾਂ ਨੂੰ ਆਵਾਜ਼ ਮਾਰੀ, ਉਹਨਾਂ ਸੁਣਿਆ ਹੀ ਨਹੀਂ।
ਹੂੰ।
ਅਸੀਂ ਕਿਹਾ ਵੀ ਚੱਲ ਤੁਸੀਂ ਉਰੇ ਤਾਂ ਕਰਾ ਦਿਓ।
ਹੂੰ।
ਉਹਨਾਂ ਉਰੇ ਵੀ ਨਹੀਂ ਕਰਾਇਆ। ਫਿਰ ਆ ਅੰਕਲ ਹੋਣੀ ਆਏ ਨੇ, ਇਹਨਾਂ ਸਾਡੀ ਹੈਲਪ ਕੀਤੀ ਹੈ।
ਨਾੜ ਨੂੰ ਅੱਗ ਲਗਾਈ ਗਈ।